ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਆਪਾਂ ਬੀਜ ਰਹੇ ਹਾਂਗੇ ਅੱਜ ਮੱਕੀ। ਇਹ ਜਿਹੜੀ ਪ੍ਰੈਸ਼ਰ ਵਾਲੀ ਮਸ਼ੀਨ ਹੈ, ਇਹਦੇ ਨਾਲ ਮੱਕੀ ਬੀਜ ਰਹੇ ਹਾਂਗੇ ਤੇ ਆਪਾਂ ਬੀਜ ਰਹੇ ਹਾਂਗੇ ਸਤੱਤਰ ਪੰਜਾਹ ਬੀਜ ਹੈਗਾ। ਜਿਵੇਂ ਹਨਾ ਜਿਹੜੇ ਵੀਰ ਅਠਾਰਾਂ ਚੁਤਾਲੀ ਬੀਜ ਬੀਜਦੇ ਨੇਗੇ, ਉਹਨਾਂ ਦਾ ਬੀਜ ਠੀਕ ਰਹਿੰਦਾ ਹੈਗਾ, ਉਹ ਪੂਰਾ ਅੱਠ ਕਿਲੋ ਪਾਉਂਦੀ ਹੈਗੀ ਕਿੱਲੇ ਦੇ ਵਿੱਚ। ਤੇ ਜਿਹੜਾ ਕੋਈ ਹੋਰ ਅਲੱਗ ਜਿਵੇਂ ਐਕਸ ਬਾਨਵੇਂ ਹੋ ਗਿਆ ਜਾਂ ਕੋਈ ਹੋਰ ਬੀਜ ਹੋ ਗਏ, ਜਿਹੜੇ ਕਿ ਜਿਨ੍ਹਾਂ ਦਾ ਦਾਣਾ ਮਾੜਾ ਜਿਹਾ ਮੋਟਾ ਹੁੰਦਾ ਹੈਗਾ, ਉਹ ਬੀਜ ਨੇ ਜਿਹੜੇ ਉਹ ਕਿੱਲੋਆਂ ਦੇ ਹਿਸਾਬ ਤੇ ਵੱਧ ਪੈਂਦੇ ਨੇ ਕਿੱਲੇ ਦੇ ਵਿੱਚ। ਤੇ ਜਿਹੜਾ ਜਿਵੇਂ ਅਠਾਰਾਂ ਚੁਤਾਲੀ ਹੋ ਗਿਆ, ਪਾਇਨੀਅਰ ਦੇ ਬੀਜ ਹੋ ਗਏ, ਉਹ ਕਿੱਲੇ ਦੇ ਵਿੱਚ ਸਹੀ ਅੱਠ ਕਿੱਲੋ ਪੈਂਦੇ ਨੇ, ਕਿਉਂਕਿ ਜਿਹੜੀਆਂ ਸਾਰੀਆਂ ਕੰਪਨੀਆਂ ਨੇ ਉਹ ਕਿੱਲੇ ਦੇ ਵਿੱਚ ਅੱਠ ਕਿੱਲੋ ਦਾ ਹੀ ਦੱਸਦੀਆਂ ਨੇ। ਆਪਾਂ ਜਿਹੜੀ ਮੱਕੀ ਬੀਜ ਰਹੇ ਹਾਂਗੇ ਅਚਾਰ ਵਾਸਤੇ, ਇਹ ਛੇ ਇੰਚ ਦੇ ਬੀਜ ਰਹੇ ਹਾਂਗੇ। ਤੇ ਬਾਕੀ ਤੁਸੀਂ ਵੀ ਹਨਾ ਆਪਣੇ YouTube channel ਤੇ ਕਮੈਂਟ ਕਰਕੇ ਦੱਸਿਓ ਵੀ ਤੁਸੀਂ ਜਿੰਨਾ ਜਿੰਨਾ ਵੀਰਾਂ ਨੇ ਅਚਾਰ ਵਾਲੀ ਮੱਕੀ ਬੀਜੀ ਹੈਗੀ ਵੀ ਉਹ ਕਿੰਨੇ ਕਿੰਨੇ ਇੰਚ ਤੇ ਬੀਜੀ ਹੈ। ਤੇ ਆਪਾਂ ਬੀਜ ਰਹੇ ਹਾਂ ਸਤੱਤਰ ਪੰਜਾਹ ਬੀਜ ਹੈਗਾ। ਬਾਕੀ ਤੁਹਾਨੂੰ ਆਪਾਂ ਇਹ ਬਾਈ ਕੋਲੇ ਲੈਂਡ ਫੋਰਸ ਦੀ ਮਸ਼ੀਨ ਹੈ ਤੇ ਆਪਰੇਟਰ ਦੇ ਹਿਸਾਬ ਨਾਲ ਤੁਸੀਂ ਮੰਨ ਸਕਦੇ ਹੋ ਵੀ ਜਿਹੜਾ ਇਹਦੇ ਵਿੱਚ ਸਮਾਨ ਫੋਰਨ ਦੀ ਹੁੰਦਾ ਹਨਾ ਸਾਰੀਆਂ, ਬਸ ਮਾਰਕ ਆ, ਜਿਵੇਂ ਲੈਂਡ ਫੋਰਸ ਦਾ ਮਾਰਕ ਆ ਗਿਆ ਇਹਦੇ ਉੱਤੇ। ਤੇ ਬਾਕੀ ਜਿਹੜਾ ਇਹਦੇ ਵਿੱਚ ਸਮਾਨ ਹੈਗਾ ਉਹ ਦੇਖੋ ਕਿਤੋਂ ਹੋਰ, ਜਿਵੇਂ ਕੋਈ ਕਿਤੋਂ ਜਾਪਾਨ ਦਾ ਹੁੰਦਾ ਕਿਸੇ ਕੰਪਨੀ ਦਾ, ਸਾਰੇ ਹੀ ਲੱਗਿਆ ਹੁੰਦਾ ਹੈਗਾ। ਤੇ ਜੌਂਡੀਅਰ ਟਰੈਕਟਰ ਹੈ ਬਾਈ ਕੋਲੇ ਵਧੀਆ। ਆ ਆਪਾਂ ਥੋੜਾ ਇੱਧਰ ਵਧਾਤਾ, ਹੁਣ ਤਾਂ ਇੱਧਰ ਵਾਹਣ ਪੂਰਾ ਵਧੀਆ ਜ਼ਮੀਨ ਬਣਾ ਕੇ ਤਵੀਆਂ ਦੇ ਨਾਲ ਤਿੰਨ ਵਾਰੀ ਵਾਹਿਆ ਹੋਇਆ ਤੇ ਇੱਕ ਵਾਰ ਸੁਹਾਗਾ ਲਾਇਆ। ਇਹਦੇ ਵਿੱਚ ਦੋ ਵਾਰੀ ਤਵੀਆਂ ਦੇ ਨਾਲ ਵਾਹਿਆ ਹੋਇਆ, ਸੁਹਾਗਾ ਵੀ ਨਹੀਂ ਲਾਇਆ। ਤੇ ਬਾਪੂ ਹੋਰੀਂ ਕਹਿੰਦੇ ਥੋੜਾ ਜਿਹਾ ਵਧਾ ਦਿਓ ਵੀ ਕਿੱਲਾ ਪੂਰਾ ਹੋ ਜਾਊਗਾ, ਥੋੜਾ ਜਿਹਾ ਉੱਧਰ ਘੱਟ ਸੀਗਾ। ਆਹ ਅੱਗੇ ਵਾਲਾ ਕਿਆਰਾ ਆ ਗਿਆ ਤੇ ਇਹਦੇ ਵਿੱਚ ਆਪਾਂ ਇੱਥੇ ਨਿਸ਼ਾਨੀ ਲਾ ਦਿੱਤੀ ਆ ਵੀ ਉਰੇ ਤੱਕ ਬੀਜਣਾ। ਬਾਕੀ ਜਿਹੜੇ ਜਿਹੜੇ ਵੀ ਬਾਈ ਹਨਾ ਜਿਵੇਂ ਕੋਈ ਹੋਰ ਕੰਪਨੀ ਦਾ ਬੀਜ ਬੀਜਦਾ ਹੈਗਾ, ਕੱਲਾ ਪਾਇਨੀਅਰ ਦਾ, ਜਿਵੇਂ ਅਠਾਰਾਂ ਚੁਤਾਲੀ ਹੋ ਗਿਆ ਜਾਂ ਪਾਇਨੀਅਰ ਦੇ ਕੋਈ ਹੋਰ ਬੀਜ ਹੋ ਗਏ, ਉਹ ਪੂਰੇ ਉਹ ਬਰੀਕ ਬੀਜ ਹੈ ਉਹਨਾਂ ਦਾ, ਜਮਾਂ ਸੋਧਿਆ ਹੁੰਦਾ ਉਹ ਇੱਕੋ ਤਰ੍ਹਾਂ ਦਾ ਕਰਕੇ। ਉਹ ਬੀਜ ਹੈ ਜਿਹੜਾ ਉਹ ਪੈਂਦਾ ਹੈਗਾ ਅੱਠ ਕਿੱਲੋ। ਜਿਹੜੇ ਇਹ ਬੀਜ ਆ ਗਏ, ਜਿਵੇਂ ਐਕਸ ਬਾਨਵੇਂ ਆ ਗਿਆ, ਸਤੱਤਰ ਪੰਜਾਹ ਆ ਗਿਆ ਜਾਂ ਕੋਈ ਹੋਰ ਆ ਗਏ, ਇਹ ਬੀਜ ਥੋੜ੍ਹਾ ਜਿਹਾ ਦਾਣਾ ਮੋਟਾ ਹੋਣ ਦੇ ਕਾਰਨ ਕਰਕੇ ਸਾਢੇ ਨੌ ਤੋਂ ਦਸ ਕਿੱਲੋ ਦੇ ਵਿੱਚ ਵਿੱਚ ਬੀਜ ਪੈਂਦਾ ਇਹ। ਬਾਕੀ ਤੁਸੀਂ ਇਹ ਦੱਸਿਓ ਨਾ ਵੀ ਤੁਹਾਡੇ ਏਰੀਏ ਦੇ ਵਿੱਚ ਐਕਸ ਬਾਨਵੇਂ ਦਾ ਬੀਜ ਮਿਲਿਆ ਜਾਂ ਨਾ। ਅਸੀਂ ਤਾਂ ਬਹੁਤ ਕੋਸ਼ਿਸ਼ ਕੀਤੀ, ਪਹਿਲਾਂ ਅਸੀਂ ਤਿੰਨ ਕੁ ਸਾਲ ਪਾਇਨੀਅਰ ਦਾ ਬੀਜ ਅਠਾਰਾਂ ਚੁਤਾਲੀ ਬੀਜਦੇ ਹੁੰਦੇ ਸੀਗੇ ਤੇ ਉਸ ਤੋਂ ਬਾਅਦ ਆਪਾਂ ਨੇ ਐਕਸ ਬਾਨਵੇਂ ਬੀਜ ਵਧੀਆ ਮੰਨਿਆ। ਐਕਸ ਬਾਨਵੇਂ ਐਤਕੀ ਸਾਨੂੰ ਮਿਲਿਆ ਨਹੀਂ, ਬਹੁਤ ਅਸੀਂ ਨੇ ਆਲੇ ਦੁਆਲੇ ਪੁੱਛ ਕੇ ਦੇਖਿਆ, ਸੁਨਾਮ ਵੀ ਪੁੱਛਿਆ, ਹੋਰ ਮਾਨਸਾ, ਬੁਢਲਾਡਾ, ਕਈ ਥਾਂ 'ਤੇ ਪੁੱਛਿਆ ਸੀਗਾ ਤੇ ਸਾਨੂੰ ਉਹ ਬੀਜ ਮਿਲਿਆ ਨਹੀਂ ਹੈਗਾ ਐਕਸ ਬਾਨਵੇਂ। ਤੇ ਆਪਾਂ ਨੇ ਐਤਕੀ ਸਤੱਤਰ ਪੰਜਾਹ ਬੀਜ ਬੀਜਿਆ। ਇਹ ਬੀਜ ਵੀ ਖੈਰ ਵਧੀਆ ਹੈਗਾ, ਪਰ ਸਾਡਾ ਜਿਹੜਾ ਮਨ ਹੈ ਉਹ ਐਕਸ ਬਾਨਵੇਂ 'ਤੇ ਵੱਧ ਸੀਗਾ।